ਕੈਮਰੇ ਦੇ ਅੱਗੇ ਅੱਗੇ ਭੱਜ ਰਿਹਾ ਇਹ ਵਿਅਕਤੀ ਹੈ ਇੱਕ ਸ਼ਾਤਿਰ ਚੋਰ, ਜਿਸ ਨੇ ਨਾ ਤਾਂ ਕਿਸੇ ਦੇ ਗਹਿਣੇ ਚੋਰੀ ਕੀਤੇ ਨੇ, ਨਾ ਕਿਸੇ ਦੇ ਪੈਸੇ ਚੋਰੀ ਕੀਤੇ ਨੇ, ਪਰ ਚੋਰੀ ਜ਼ਰੂਰ ਕੀਤੀ ਆ ਤੇ ਚੋਰੀ ਵੀ ਇੱਕ ਮਹਿਲਾ ਦੇ ਕੋਲੋਂ ਕੀਤੀ ਗਈ ਆ। ਦਰਅਸਲ ਇਸ ਵਿਅਕਤੀ ਦੇ ਵੱਲੋਂ ਫਾਰਮ ਚੋਰੀ ਕੀਤੇ ਗਏ ਨੇ ਨਾਮਜ਼ਦਗੀ ਦੇ। ਪੂਰਾ ਮਾਮਲਾ ਇਹ ਆ ਕਿ ਇਹ ਵੀਡੀਓ ਘਨੌਰ ਵੱਲ ਦੀ ਆ, ਜਿੱਥੇ ਇੱਕ ਔਰਤ ਆਪਣਾ ਨਾਮਜ਼ਦਗੀ ਪੱਤਰ ਦਾਖਲ ਕਰਵਾਉਣ ਆਈ ਸੀ, ਜਿਸ ਦੇ ਚੱਲਦੇ ਇਸ ਵਿਅਕਤੀ ਦੇ ਵੱਲੋਂ ਉਸ ਦੇ ਫਾਰਮ ਖੋਹ ਲਏ ਗਏ। ਇਸ ਤੋਂ ਬਾਅਦ ਉੱਥੇ ਮੌਜੂਦ ਲੋਕਾਂ ਦੀ ਜਾਂ ਫਿਰ ਕਹਿ ਲਈਏ ਕਿ ਪੱਤਰਕਾਰਾਂ ਦੀ ਪਹਿਲੀ ਜ਼ਿੰਮੇਵਾਰੀ ਤਾਂ ਬਣਦੀ ਸੀ ਕਿ ਉਸ ਨੂੰ ਘੇਰਿਆ ਜਾਂਦਾ, ਪਰ ਪੱਤਰਕਾਰ ਸਾਹਿਬ ਵੀ ਕੀ ਕਰ ਰਹੇ ਨੇ, ਤੁਸੀਂ ਦੇਖ ਹੀ ਸਕਦੇ ਹੋ। ਆਪਣਾ ਕੈਮਰੇ ਦੀ ਅੱਖ ਲੈ ਕੇ ਬਿਲਕੁਲ ਉਹਦੇ ਪਿੱਛੇ ਪਿੱਛੇ ਭੱਜਦੇ ਨਜ਼ਰ ਆ ਰਹੇ ਨੇ, ਤਾਂ ਜੋ ਉਸ ਦਾ ਜਿਹੜਾ ਫੇਸ ਹੈ, ਉਸ ਦਾ ਚਿਹਰਾ ਹੈ, ਉਸ ਨੂੰ ਕੈਪਚਰ ਕਰ ਲਿਆ ਜਾਵੇ ਤੇ ਉਸ ਦੀ ਸ਼ਕਲ ਹੈ ਜਿਹੜੀ ਲੋਕਾਂ ਸਾਹਮਣੇ ਦਿਖਾ ਦਿੱਤੀ ਜਾਵੇ।